ਮੈਂ ਰਾਿਕਮਨ ਮਨਚੰਦਾ ਸల్ਤਨਪੁਰ ਲੋਧੀ ਵਾਸੀਆਂ ਜੀ ਤੇ ਮੈਨੂੰ 6:36 ਵੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ ਐਂਸਨ ਇੰਦਿਆਂ ਦੇ ਗਲੈਮ ਗਲਤੇ ਤੇ ਮੈਂ ਆਣ ਕੇ ਦੇਖਿਆ ਸ਼ਟਰ ਤੜਾਇਆ ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲਿਆ ਤੇ ਪੂਰਾ ਅੰਦਰ ਭਾਂਬੜ ਸੀ ਦੁਕਾਨ ਸਾਰੀ ਨਸ਼ਟ ਹੋ ਗਈ ਆ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ ਇੱਕ ਵੀ ਚੀਜ਼ ਨਹੀਂ ਬਚੀ ਕੁਝ ਨਹੀਂ ਬਚਿਆ ਉਹਦੇ ਵਿੱਚ ਅੱਗ ਅੱਗ ਫਾਇਰ ਬਰਗੇਟ ਵਾਲੇ ਭਜਾ ਰਹੇ ਅਜੇ ਵੀ ਅੱਗ ਬੁਜੀ ਨਹੀਂ 2 2.5 ਘੰਟੇ ਹੋ ਗਏ ਆ ਅੱਗ ਬੁਜਣ ਦਾ ਨਾਂ ਨਹੀਂ ਲੈ ਰਹੀ ਵਿੱਚ ਸਾਰਾ ਗਰਮ ਕੱਪੜਾ ਸੀ ਜੋ ਰੈਡੀਮੇਡ ਕੱਪੜਾ ਸਾਰਾ ਵਿੱਚ ਸੀ ਸਾਰਿਆਂ ਨੂੰ ਅੱਗ ਲੱਗ ਗਈ ਆ ਸ਼ੋਰੂਮ ਕਿਹਦਾ ਕਿ ਸ਼ੋਰੂਮ ਦੀਪਕ ਨਾਰੰਗਦਾਰ ਮੇਰਾ ਰਿਸ਼ਤੇਦਾਰੀ ਚ ਭਤੀਜਾ ਲੱਗਦਾ ਏ ਫਾਇਰ ਬ੍ਰੇਡ ਮੌਕੇ ਤੇ ਪਹੁੰਚ ਗਏ ਨਹੀਂ ਹਾਂ ਫਾਇਰ ਬ੍ਰੇਡ ਮੌਕੇ ਤੇ ਪਹੁੰਚ ਗਏ ਹਾਂ ਹੁਣ ਤਾਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤਾਂ ਹੀ ਐ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ ਤੇ ਚਾਰ ਗੱਡੀਆਂ ਲਾ ਕੇ ਚਲੇ ਗਈਆਂ ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ ਦੀ ਆਪ ਤੋਂ ਲੱਗ ਆਪ ਤੇ ਆਹ ਬੋ ਦਿੱਲੀ ਗਿਆ ਆ ਮਾਲ ਲੈਣ ਦਿੱਲੀ ਗਿਆ ਆ ਮੈਂ ਰਾਜਕੁਮਾਰ ਮਨਚੰਦਾ ਸੁਲਤਾਨਪੁਰ ਲੋਧੀ ਵਾਸੀ ਆਂ ਜੀ ਤੇ ਮੈਨੂੰ 6:30 ਵਜੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ ਸਨ ਇੰਨੇ ਦੇ ਗਲੈਮ ਗਲ ਤੇ ਗਲੈਮ ਗਲ ਤੇ ਤੇ ਮੈਂ ਆਣ ਕੇ ਦੇਖਿਆ ਸ਼ਟਰ ਤੜਾਇਆ ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲਿਆ ਤੇ ਪੂਰਾ ਅੰਦਰ ਭੰਬੜ ਸੀ ਦੁਕਾਨ ਸਾਰੀ ਨਸ਼ਟ ਹੋ ਗਈ ਆ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ ਇੱਕ ਵੀ ਚੀਜ਼ ਨਹੀਂ ਬਚੀ ਕੁਝ ਨਹੀਂ ਬਚਿਆ ਉਹਦੇ ਵਿੱਚ ਅੱਗ ਅੱਗ ਫਾਇਰ ਬ੍ਰਿਗੇਡ ਵਾਲੇ ਭਜਾਰੇ ਅਜੇ ਵੀ ਅੱਗ ਬੁਜੀ ਨਹੀਂ 2 2.5 ਘੰਟੇ ਹੋ ਗਏ ਆ ਅੱਗ ਬੁਜਣ ਦਾ ਨਾਂ ਨਹੀਂ ਲੈ ਰਹੀ ਵਿਚ ਸਾਰਾ ਗਰਮ ਕਪੜਾ ਸੀ ਜੋ ਰੈਡੀमेड ਕਪੜਾ ਸਾਰਾ ਵਿੱਚ ਸੀ ਸਾਰਿਆਂ ਨੂੰ ਅੱਗ ਲੱਗ ਗਈ ਆ ਸ਼ੋਰੂਮ ਕਿਹਦਾ ਕੀ ਹੈ ਸ਼ੋਰੂਮ ਦੀਪਕ ਨਾਰੰਗ ਦਾ ਮੇਰਾ ਰਿਸ਼ਤੇਦਾਰੀ ਚ ਭਤੀਜਾ ਲੱਗਦਾ ਆ ਇਹ ਫਾਇਰ ਬ੍ਰੀਡ ਮੌਕੇ ਤੇ ਪਹੁੰਚ ਗਿਆ ਨਹੀਂ ਹਾਂ ਫਾਇਰ ਬ੍ਰੀਡ ਮੌਕੇ ਤੇ ਪਹੁੰਚ ਗਿਆ ਜੀ ਹੁਣ ਤਾਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤਾਂ ਹੀ ਆ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ ਦੀ ਆਹ ਤਰ੍ਹਾਂ ਲੱਗੇ ਅੱਗ ਤੇ ਆ ਆਪੋ ਦਿੱਲੀ ਗਿਆ ਆਇਆ ਮਾਲ ਲੈਣ ਦਿੱਲੀ ਗਿਆ ਆਇਆ